ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ। ਇਸੇ ਉਮੀਦ ਤੇ ਆਪਾਂ ਅੱਜ ਨਵਾਂ ਬਲੌਗ ਸ਼ੁਰੂ ਕਰਦੇ ਹਾਂ। ਤੇ ਬਾਕੀ ਦਿਨੇ ਅੱਜ ਮਿਲਦੇ ਹਾਂ ਜੀ, ਦੇਖਦੇ ਹਾਂ ਕੀ ਕੀ ਕੰਮ ਨੇ ਆਪਣੇ, ਕਿੱਧਰ ਨੂੰ ਜਾਣਾ ਆਪਾਂ ਨੇ, ਕੀ ਕੀ ਆਪਾਂ ਕਰਨਾ ਹੈ, ਸਾਰਾ ਤੁਹਾਡੇ ਨਾਲ ਕਰਾਂਗੇ ਸ਼ੇਅਰ। ਤੇ ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਵਧੀਆ ਵਧੀਆ ਬਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ, ਲਾਈਕ, ਸ਼ੇਅਰ। ਇੰਨੀ ਕੁ ਜ਼ਿੰਮੇਵਾਰੀ ਤੁਹਾਡੀ ਤੇ ਬਾਕੀ ਸਾਰਾ ਬਲੌਗ ਬਣਾਉਣ ਦੀ ਸਾਰੀ ਜ਼ਿੰਮੇਵਾਰੀ ਮੇਰੀ। ਚਲੋ ਜੀ, ਇਹ ਮਜ਼ਾਕ। ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ 'ਚ। ਲਓ ਜੀ, ਆਪਾਂ ਪਹੁੰਚ ਗਏ ਅੱਜ ਧੂਰੀ ਤਿਆਰੀ ਕਰਨ ਵਾਸਤੇ। ਇੱਥੋਂ ਮੈਨੂੰ ਆਵਾਜ਼ ਮਿਊਟ ਕਰਨੀ ਪਈ ਕਿਉਂਕਿ ਵਿੱਚ ਫਿਰ ਕਾਪੀਰਾਈਟ ਆ ਜਾਂਦੇ ਨੇ ਜੇ ਆਪਾਂ ਮਿਊਜ਼ਿਕ ਚੱਲਦੇ ਚਲਾ ਦਈਏ। ਤੇ ਮੈਂ ਬਾਈ ਲਵੇ ਆਇਆ ਅੱਜ ਤਿਆਰੀ ਕਰਨ। ਕੰਪੋਜੀਸ਼ਨ ਆਪਾਂ ਨੇ ਬਣਾ ਲਈ, ਤਿਆਰੀ ਕਰ ਲਈ, ਇੱਕ ਦੋ ਦਿਨਾਂ ਦੇ ਵਿੱਚ ਡੰਮੀ ਕਰ ਦਾਂਗੇ, ਫਿਰ ਕਰਾਂਗੇ ਤੁਹਾਨੂੰ ਗਾਣਾ ਪੇਸ਼। ਲਓ ਜੀ, ਆਪਾਂ ਧੂਰੀ ਜਾ ਆਏ, ਅੱਜ ਗਏ ਤੇ ਤਿਆਰੀ ਕਰਨ ਤੇ ਬਹੁਤ ਵਧੀਆ ਕੰਪੋਜੀਸ਼ਨ ਤਿਆਰ ਹੋਈ ਹੈਗੀ, ਪਰਿਵਾਰਕ ਗੀਤ ਆਪਣਾ। ਤੇ ਕੱਲ੍ਹ ਨੂੰ ਆਪਾਂ ਇਹਦੀ ਕਰ ਦੇਣੀ ਆ ਡੰਮੀ, ਕਿਉਂਕਿ ਕਈ ਦਿਨ ਹੋ ਗਏ ਤਿਆਰੀ ਲੱਗਦੇ ਨੂੰ। ਤੇ ਫਿਰ ਉਸ ਤੋਂ ਬਾਅਦ ਫਾਈਨਲ ਕਰਕੇ ਰਿਕਾਰਡ ਫਿਰ ਪਾਵਾਂਗੇ, ਤੁਹਾਡੇ ਮੂਹਰੇ ਕਰਾਂਗੇ ਪੇਸ਼। ਕਰਿਓ ਤੁਸੀਂ ਕਬੂਲ ਗਾਣੇ ਨੂੰ। ਮਿਲਦੇ ਹਾਂ ਜੀ ਹੁਣ ਘਰੇ ਜਾ ਕੇ, ਧੁੱਪ ਬਹੁਤ ਜ਼ਿਆਦਾ ਹੈਗੀ, ਸਹੀ 12 ਵੱਜ ਗਏ ਮੈਨੂੰ ਮੁੜਦੇ ਨੂੰ। ਲਓ ਜੀ, ਆਪਣੇ ਪਿੰਡ ਅੱਜ ਲੱਗੀ ਆ ਛਬੀਲ ਧੂਰੀ ਵਾਲੇ ਅੱਡੇ ਤੇ, ਤੇ ਮੈਨੂੰ ਵੀ ਦੁਪਹਿਰਾ ਹੋਣ ਕਰਕੇ ਭੁੱਖ ਤੇ ਬਹੁਤ ਜ਼ਿਆਦਾ ਲੱਗੀ ਤੇ ਫਿਰ ਆਪਾਂ ਵੀ ਰੁਕ ਗਏ ਪਾਣੀ ਪੀਣ। ਬਹੁਤ ਸੋਹਣਾ ਜਲ ਜੀਰੇ ਦੀ ਛਬੀਲ ਲਾਈ ਹੈ, ਜਲ ਜੀਰੇ ਦਾ ਪਾਣੀ ਤਿਆਰ ਕੀਤਾ ਹੋਇਆ ਸੇਵਾਦਾਰਾਂ ਨੇ ਤੇ ਬਹੁਤ ਵਧੀਆ ਸੇਵਾ ਕਰ ਰਹੇ ਨੇ। ਆਪਾਂ ਇੱਥੋਂ ਫਿਰ ਪਾਣੀ ਪੀ ਕੇ ਘਰ ਨੂੰ ਫੇਰ ਚੱਲਿਆਂਗੇ ਹੁਣ। ਤੇ ਅੱਜ ਆਪਣੇ ਕੋਲੇ ਪਹੁੰਚੇਗਾ ਜੀ ਆਪਣਾ ਇੱਕ ਖਾਸ ਦੋਸਤ, ਜਿਹਦਾ ਨਾਂ ਹੈ jasveer singh mangu। ਤੇ ਬਾਈ ਇਹ ਬਹੁਤ ਵਧੀਆ ਵਧੀਆ ਸੋਸ਼ਲ ਵਰਕ ਬਾਰੇ ਗੱਲਾਂ ਕਰਦਾ ਰਹਿੰਦਾ ਹੈ ਨਾ, ਬਹੁਤ ਵਧੀਆ ਗੱਲਾਂ ਹੁੰਦੀਆਂ ਨੇਗੀਆਂ। ਤੇ ਆਪਾਂ ਉਹਨਾਂ ਦੇ ਲੈਂਦੇ ਅੱਜ ਸੁਝਾਅ। ਵੀਰ ਆਇਆ ਹੋਇਆ ਆਪਣੇ ਲਵੇ, ਅੱਜ ਉਹਨਾਂ ਨੂੰ ਲੈ ਕੇ ਆਉਂਦੇ ਹਾਂ ਕੈਮਰੇ ਦੇ ਅੱਗੇ। ਜੇ ਉਹਨਾਂ ਦੀਆਂ ਗੱਲਾਂ ਵਧੀਆ ਲੱਗੀਆਂ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਕਿਵੇਂ ਦਾ ਲੱਗਿਆ। ਤੇ ਮੇਰਾ ਇਹ ਖਾਸ ਦੋਸਤ ਹੈ ਵਧੀਆ, ਤੇ ਵੈਸੇ ਮੈਂ ਇਹਦਾ ਚਾਚਾ ਲੱਗਦਾ, ਪਰ ਅਸੀਂ ਦੋਸਤ ਦੋਸਤ ਹੀ ਆਪਸ ਵਿੱਚ ਹੀ। ਤੇ ਕਰਾਉਂਦੇ ਹਾਂ ਜੀ ਆਪਾਂ ਉਹਨਾਂ ਦੇ ਨਾਲ ਗੱਲਬਾਤ ਤੁਹਾਨੂੰ, ਤੇ ਅੱਜ ਉਹਨਾਂ ਦੇ ਕੀ ਵਿਚਾਰ ਨੇ। ਅੱਗੇ ਵਾਸਤੇ ਵੀ ਆਪਾਂ ਕਹਾਂਗੇ ਮੰਗੂ ਸਿੰਘ ਨੂੰ, jasveer singh mangu ਇਹਨਾਂ ਦਾ ਨਾਮ ਹੈ, ਵੀ ਤੁਸੀਂ ਆਇਆ ਕਰੋ ਆਪਣੇ ਨਾਲ ਬਲੌਗ ਦੇ ਵਿੱਚ, ਹੈ ਨਾ, ਤੇ ਆਪਦੀਆਂ ਗੱਲਾਂ ਸ਼ੇਅਰ ਕਰਿਆ ਕਰੋ ਸਾਰੇ ਦਰਸ਼ਕਾਂ ਦੇ ਨਾਲ। ਤੇ ਆਪਾਂ ਇਹਨਾਂ ਨੂੰ ਬੇਨਤੀ ਵੀ ਕਰਾਂਗੇ ਅੱਗੇ ਵਾਸਤੇ ਵੀ ਆਇਆ ਕਰਨ।
ਹਾਂ ਮੰਗੂ, ਕੱਲ੍ਹ ਕੀ ਹੋ ਗਿਆ ਸੀ? ਕੱਲ੍ਹ ਤੁਸੀਂ ਫਿਰਦੇ ਰਹੇ।
ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਕੱਲ੍ਹ ਚਾਚਾ ਜੀ ਕਬੂਤਰ ਦੇ ਪੈਰ 'ਚ ਧਾਗਾ ਫਸ ਗਿਆ ਸੀਗਾ।
ਅੱਛਾ।
ਤੇ ਉਹ ਕੱਢਿਆ ਸੀਗਾ।
ਠੀਕ ਹੈ।
ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ, ਵੀਰਾਂ ਨੂੰ, ਕਿਸਾਨਾਂ ਨੂੰ, ਜੋ ਵੀ ਇਹ ਕੰਮ ਕਰਦੇ ਨੇ ਖੇਤੀਬਾੜੀ ਦਾ, ਹਾਂ, ਵੀ ਜਿੰਨੀਆਂ ਵੀ ਯੂਰੀਏ ਦੀਆਂ ਬੋਰੀਆਂ ਹੁੰਦੀਆਂ ਨੇ, ਬੋਰੀ ਤਾਂ ਹਰੇਕ ਸਾਂਭ ਲੈਂਦਾ ਭਾਈ। ਵੀ ਬੇਨਤੀ ਹੈ, ਧਾਗੇ ਵੀ ਸਾਂਭਿਆ ਕਰੋ ਇਕੱਠੇ ਕਰਕੇ ਧਾਗੇ, ਚਾਹੇ ਅੱਗ 'ਚ ਸਿੱਟ ਦਿਆ ਕਰੋ, ਚਾਹੇ ਟੋਆ ਪੱਟ ਕੇ ਡੂੰਘੇ ਦੱਬ ਦਿਆ ਕਰੋ।
ਡੂੰਘੇ, ਹਾਂ, ਹਾਂ, ਸਹੀ ਗੱਲ ਹੈ।
ਨਹੀਂ, ਇਸੇ ਗੱਲ ਦੇ ਕਾਰਨ ਜੀਵ ਜਾਂ ਜਿੰਨੇ ਜਾਨਵਰ ਨੇ, ਆਪਾਂ ਗੁਨਾਹਗਾਰ ਆਪਾਂ ਬਣਦੇ ਹਾਂ, ਇਨਸਾਨ ਬਣਦਾ ਹੈਗਾ।
ਉਹ ਪੈਰਾਂ 'ਚ ਫਸਦੇ ਨੇ ਨਾ।
ਉਹ ਧਾਗੇ ਪੈਰਾਂ 'ਚ ਫਸ ਜਾਂਦੇ ਨੇ, ਪੈਰ ਟੁੱਟ ਜਾਂਦੇ ਨੇ, ਉਹ ਵਿਚਾਰੇ ਬੇਕਾਰ ਹੋ ਜਾਂਦੇ ਨੇ।
ਹਾਂ, ਹਾਂ।
ਗਲਤੀ ਬੰਦੇ ਦੀ, ਭੁਗਤਣੀ ਬੰਦੇ
ਭੁਗਤਣੀ ਉਹਨਾਂ ਨੂੰ ਪੈਂਦੀ ਹੈ, ਸਹੀ ਗੱਲ ਹੈ ਜੀ।
ਚਾਚਾ ਜੀ, ਇੱਕ ਹੋਰ ਬੇਨਤੀ ਹੈ, ਗਰਮੀ ਦਾ ਟਾਈਮ ਚੱਲਦਾ ਹੈ, ਤੜਕੇ ਆਥਣੇ ਜਾਨਵਰਾਂ ਨੂੰ ਠੰਡਾ ਪਾਣੀ, ਆਪਾਂ ਬੰਦੇ ਨੂੰ ਗਿਆਨ ਇਸੇ ਕਰਕੇ ਪ੍ਰਮਾਤਮਾ ਨੇ ਦਿੱਤਾ ਹੈ।
ਹਾਂ, ਹਾਂ।
ਮੋਟਰ ਦਾ ਪਾਣੀ, ਠੰਡਾ ਪਾਣੀ ਕੱਢ ਕੇ ਆਪਾਂ ਹਰ ਵਕਤ ਪਾਣੀ ਰੱਖੀਏ ਜਾਨਵਰਾਂ ਨੂੰ। ਕਿਉਂ ਕੋਈ ਤੜਫਿਆ ਜਾਨਵਰ ਪਾਣੀ ਪੀ ਲੈਂਦਾ ਹੈ, ਉਹਨੂੰ ਵਿਚਾਰੇ ਨੂੰ ਸਾਹ ਮਿਲਦਾ ਹੈਗਾ।
ਬਾਕੀ ਹੈ ਨਾ, ਆਪਾਂ ਰੱਖ ਤਾਂ ਦਿੰਦੇ, ਪਰ ਉਹਨੂੰ ਬਦਲਦਾ ਰਹੇ ਨਾ 2-2 ਘੰਟੇ
ਪਾਣੀ ਬਦਲਦਾ ਰਹੇ ਜੀ, 2 ਘੰਟਿਆਂ ਬਾਅਦ, ਮਿੰਟਾਂ, 10 ਮਿੰਟਾਂ ਬਾਅਦ।
ਹਾਂ, ਕਿਉਂ ਗਰਮੀ ਬਾਹਲੀ ਆ, ਗਰਮ ਹੋ ਜਾਂਦਾ ਹੈ।
ਦੂਜੀ ਗੱਲ ਚਾਚਾ ਜੀ, ਇਹ ਜਿਹੜਾ ਆਪਾਂ ਕਹਿੰਦੇ ਗਰਮਾਇਸ਼, ਗਰਮੀ, ਗਰਮੀ ਦਾ ਕਾਰਨ ਵੀ ਇਨਸਾਨ ਬਣਿਆ ਹੈ।
ਹਾਂ। ਹਾਂ।
ਇਨਸਾਨ ਕਿਉਂ ਬਣਿਆ ਹੈ? ਆਪਦੇ ਖੇਤਾਂ ਦੇ ਵਿੱਚ ਕਿਸੇ ਦੇ ਕੋਈ ਦਰਖਤ ਨਹੀਂ ਲਾਇਆ ਹੋਇਆ।
ਹਾਂ, ਹਾਂ, ਸਹੀ।
ਜਿਹੜੇ ਕੁਦਰਤ ਕਨੀ ਹਨੇਰੀ ਆ ਜਾਂਦੀ ਹੈ, ਉਹ ਦਰਖਤ ਪੱਟੇ ਜਾਂਦੇ ਨੇ। ਉਹ ਪੱਟੇ ਹੋਏ ਆਪਾਂ ਚੱਕ ਲੈਂਦੇ ਆਂਗੇ, ਮੁੜ ਕੇ ਇਹ ਨਹੀਂ ਸੋਚਦੇ ਵੀ ਆਪਾਂ ਦਰਖਤ ਲਾਈਏ, ਹਰਿਆਲੀ ਹੋਵੇ, ਉਹਦੇ ਨਾਲ ਆਪਣਾ ਠੰਡਾ ਮੌਸਮ ਹੋਵੇ, ਵਾਤਾਵਰਨ ਸੋਹਣਾ ਲੱਗੇ।
ਬਾਕੀ ਏਸੀ ਲਾ ਲਾ ਗਰਮੀ ਹੋਰ ਵਧਾਈ
ਏਸੀ ਲਾ ਲਾ ਤਾਂ ਹੋਊਗਾ ਹੀ ਚਾਚਾ ਜੀ, ਬੰਦਾ ਗਰਮੀ ਦੇ ਵਿੱਚ ਏਸੀ ਲਾ ਲੇ, ਆਪਣੇ ਸਰੀਰ ਸੋਹਲ ਹੋ ਗਏ। ਹੁਣ ਆਪਾਂ ਨੇ ਜੀਰੀਆਂ ਲਾਉਣੀਆਂ ਨੇ, ਕੰਮ ਕਰਨੇ ਨੇ, ਆਪਾਂ ਫਿਰ ਖੇਤਾਂ 'ਚ ਕੰਮ ਕਿੱਥੇ ਕਰਾਂਗੇ? ਜਦੋਂ ਆਪਾਂ ਤੜਕੇ ਤੋਂ ਏਸੀ ਲਾ ਲਿਆ, ਆਥਣ ਤੱਕ ਏਸੀਆਂ 'ਚ ਰਹਾਂਗੇ।
ਏਸੀ ਦੀ ਵਰਤੋਂ ਵੀ ਘੱਟ ਕਰਨੀ ਚਾਹੀਦੀ।
ਘੱਟ ਕਰਨੀ ਚਾਹੀਦੀ ਹੈ। ਜੇ ਰੁੱਖ ਲਾਏ ਹੋਣ, ਰੁੱਖਾਂ ਦੇ ਥੱਲੇ ਬੈਠੋ ਮੰਜੇ ਡਾਹ ਕੇ, ਰੁੱਖਾਂ ਦੇ ਵਿੱਚ ਜੀਵ ਜੰਤ, ਚਿੜੀਆਂ, ਨਵੇਂ ਤੋਂ ਨਵੇਂ ਜਾਨਵਰ ਆਉਣਗੇ, ਹਾਂ, ਪਾਣੀ ਪੀਣਗੇ, ਥੱਲੇ ਠੰਡਾ ਪਾਣੀ ਰੱਖਿਆ।
ਬਾਕੀ ਕੁਦਰਤੀ ਹਵਾ ਦਾ ਫਰਕ ਰਹਿੰਦਾ ਹੈ।
ਬਹੁਤ ਫਰਕ ਹੈ ਚਾਚਾ ਜੀ, ਕੁਦਰਤੀ ਹਵਾ ਦਾ ਨਜ਼ਾਰਾ ਲੈਣਾ ਚਾਹੀਦਾ ਹੈ। ਰਾਤ ਨੂੰ ਬਾਹਰੇ ਪੈਣਾ ਚਾਹੀਦਾ, ਪੱਖਾ ਲਾ ਕੇ ਪੈ ਜਾਓ, ਬਿਨਾਂ ਮੱਛਰਦਾਨੀ ਲਾ ਲਓ ਚਾਹੇ। ਜਿਹੜੇ ਏਸੀਆਂ 'ਚ ਪੈਂਦੇ ਨੇ, ਸਾਰਿਆਂ ਨੂੰ ਬੇਨਤੀ ਹੈ ਵੀਰੋ, ਨਾਲੇ ਤਾਂ ਬਿੱਲ ਘੱਟ ਆਊਗਾ। ਕੋਸ਼ਿਸ਼ ਕਰੋ ਤੁਸੀਂ ਮੱਛਰਦਾਨੀਆਂ ਲਾ ਕੇ ਬਾਹਰੇ ਪੱਖਾ ਲਾ ਲਿਆ ਕਰੋ, ਜੇ ਮੌਸਮ ਠੀਕ ਹੈ ਪੱਖਾ ਬੰਦ ਕਰ ਦਿਆ ਕਰਾਂਗੇ, ਠੀਕ। ਨਹੀਂ ਲੋੜ ਤਾਂ ਆਪਾਂ ਪੱਖਾ ਲਾ ਸਕਦੇ। ਤੇ ਇਹੀ ਬੇਨਤੀ ਹੈ ਮੇਰੀ ਜਾਨਵਰਾਂ ਬਾਰੇ ਤਾਂ ਮੇਰੀ ਖਾਸ ਕਰਕੇ ਹੀ ਹੈ ਜੀ, ਵੀ ਸਾਰਿਆਂ ਨੂੰ ਜਿੱਥੇ ਤੱਕ ਵੀ ਬਲੌਗ 'ਚ ਦੇਖਦੇ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰੂੰਗਾ ਵੀ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਣ, ਵੀ ਜਿੰਨੇ ਵੀ ਯੂਰੀਏ ਦੀ ਬੋਰੀਆਂ ਦੇ ਧਾਗੇ ਨੇ ਜਾਂ ਆਪਾਂ ਨੂੰ ਕਿਤੇ ਦੁਕਾਨ ਦੇ ਵਿੱਚ ਮੂਹਰੋਂ ਮਿਲਦਾ ਧਾਗਾ, ਜਾਂ ਕਿਤੋਂ ਵੀ ਮਿਲਦਾ ਹੈ, ਇਹ ਆਪਣਾ ਬਹੁਤ ਹੀ ਖਤਰਨਾਕ ਹੈ।
ਹਾਂ, ਹਾਂ।
ਸਾਰਿਆਂ ਨੂੰ ਬੇਨਤੀ ਹੈ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਨਾਮ ਅਨਾਉਂਸ, ਜਿਨ੍ਹਾਂ ਨੇ ਆਪਾਂ ਨੂੰ ਰਾਤ ਕਰੇ ਨੇ ਪਿਆਰੇ ਪਿਆਰੇ ਕਮੈਂਟ ਸੋਹਣੇ ਸੋਹਣੇ। ਤੇ ਸਭ ਤੋਂ ਪਹਿਲਾਂ ਭੈਣ ਬਲਜੀਤ ਕੌਰ, ਉਹਨਾਂ ਦੇ ਹਰ ਰੋਜ਼ ਆਪਾਂ ਨੂੰ ਕਮੈਂਟ ਆਉਂਦੇ ਨੇ, ਬਹੁਤ ਪਿਆਰੇ ਪਿਆਰੇ ਕਮੈਂਟ ਹੁੰਦੇ ਨੇ। ਧੰਨਵਾਦ ਭੈਣੇ ਬਹੁਤ ਬਹੁਤ, ਇੰਨਾ ਚੰਗਾ ਲੱਗਦਾ ਜਦੋਂ ਤੁਸੀਂ ਕਮੈਂਟ ਕਰਦੇ ਹੋ, ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ, ਨਾਲ ਜੁੜੇ ਰਹੋ, ਵਧੀਆ ਲੱਗਦਾ ਹੈਗਾ। ਤੁਹਾਡੇ ਵੀਰ ਨੂੰ ਹੌਸਲਾ ਦਿੰਦੇ ਹੋ ਤੁਸੀਂ, ਹੈ ਨਾ। ਤੇ ਆਪਾਂ ਤੁਹਾਡੇ ਹੌਸਲੇ ਦੇ ਨਾਲ ਹੋਰ ਵੀ ਵਲੌਗਾਂ ਦੇ ਵਿੱਚ ਕੁਛ ਨਾ ਕੁਛ ਐਕਟੀਵਿਟੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵੀ ਆਪਾਂ ਨੇ ਕੀਤਾ ਕੁਝ ਨਵੀਂ ਐਕਟੀਵਿਟੀ, ਜਿਵੇਂ jasveer singh mangu ਨਾਲ ਆਪਾਂ ਨੇ ਗੱਲਬਾਤ ਕੀਤੀ, ਅੱਗੇ ਵਾਸਤੇ ਵੀ ਆਪਾਂ ਇੱਦਾਂ ਕਰਦੇ ਰਹਾਂਗੇ, ਹੈ ਨਾ। ਤੇ ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਹੌਸਲਾ ਵੱਧ ਜਾਂਦਾ ਵੀ ਹਾਂ, ਆਪਾਂ ਇੱਦਾਂ ਹੋਰ ਕਰੀਏ, ਹੈ ਨਾ। ਭੈਣ ਹੁਣੀਆਂ ਦੇਖਦੀਆਂ ਨੇ, ਵੀਰ ਹੁਣੀ ਦੇਖਦੇ ਨੇ, ਆਪਾਂ ਉਹਨਾਂ ਨੂੰ ਹੋਰ ਇੱਦੋਂ ਵਧੀਆ ਕਰਕੇ ਦਿਖਾਈਏ, ਹੈ ਨਾ। ਤੇ ਇਹ ਕੋਸ਼ਿਸ਼ ਰਹਿੰਦੀ ਹੈ ਹਮੇਸ਼ਾ। ਤੇ ਦੂਸਰਾ ਕਮੈਂਟ ਆਏਗਾ ਜੀ ਭੈਣ ਪਰਮ ਗਰੇਵਾਲ, ਬਹੁਤ ਵਧੀਆ ਭੈਣ ਦਾ ਕਮੈਂਟ ਹੈ, ਧੰਨਵਾਦ ਭੈਣੇ ਬਹੁਤ ਬਹੁਤ। ਤੁਸੀਂ ਵੀ ਹਰ ਰੋਜ਼ ਸਾਨੂੰ ਕਮੈਂਟ ਕਰਦੇ ਹੋ, ਸਾਡੇ ਬਲੌਗ ਦੇਖਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ, ਨਾਲ ਜੁੜੇ ਰਹੋ, ਆਪਣੇ ਭਰਾ ਨੂੰ ਐਪਰੀਸ਼ੀਏਟ ਕਰਦੇ ਰਹੋ, ਵਧੀਆ ਲੱਗਦਾ ਹੈਗਾ ਤੇ ਖੁਸ਼ੀ ਹੁੰਦੀ ਹੈ ਬਹੁਤ ਜ਼ਿਆਦਾ। ਬਾਕੀ ਹੁਣ ਹੋਰ ਨਾ ਕੀ ਸ਼ਬਦ ਨਹੀਂ ਹੈਗੇ ਇੰਨੇ ਜਿੰਨਾ ਆਪਾਂ ਬੋਲ ਸਕੀਏ, ਕਿਉਂਕਿ ਇੰਨਾ ਇੱਥੇ ਆ ਕੇ ਮੈਨੂੰ ਥੋੜ੍ਹੇ ਸ਼ਬਦ ਮੇਰੇ ਮੁੱਕ ਜਾਂਦੇ ਨੇ, ਕਿਉਂਕਿ ਖੁਸ਼ੀ ਜਿਹੀ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ ਨਾ, ਖੁਸ਼ੀ ਬਹੁਤ ਹੋ ਜਾਂਦੀ ਜਦੋਂ ਤੁਹਾਡੇ ਕਮੈਂਟ ਆਉਂਦੇ ਨੇ, ਵਧੀਆ ਲੱਗਦਾ ਹੈਗਾ। ਤੇ ਆਪਾਂ ਜਲਦੀ ਹੈ ਨਾ ਤੁਹਾਡੇ ਲਈ ਲੈ ਕੇ ਆਵਾਂਗੇ ਪਰਿਵਾਰਕ ਗਾਣੇ। ਤੇ ਇੱਕ ਗਾਣਾ ਬਹੁਤ ਹੀ ਵਧੀਆ, ਉਹਦੀ ਕੰਪੋਜੀਸ਼ਨ ਬਣੀ ਹੈਗੀ, ਤੇ ਕੱਲ੍ਹ ਨੂੰ ਆਪਾਂ ਉਹਦੀ ਡੰਮੀ ਕਰ ਦਾਂਗੇ ਤੇ ਉਸ ਤੋਂ ਬਾਅਦ 5-7 ਦਿਨਾਂ ਦੇ ਵਿੱਚ ਰਿਕਾਰਡਿੰਗ, ਤੇ ਫਿਰ ਆਪਾਂ ਕੋਸ਼ਿਸ਼ ਕਰਾਂਗੇ ਵੀਡੀਓ ਵੀ ਬਣਾਈਏ, ਪਰ ਥੋੜ੍ਹਾ ਜਿਹਾ ਜੇ ਬਜਟ ਆਪਣਾ ਠੀਕ ਰਿਹਾ ਨਾ, ਕਈ ਵਾਰੀ ਬਜਟ ਓਵਰ ਹੋ ਜਾਂਦਾ ਤਾਂ ਵੀਡੀਓ ਦਾ ਕੈਂਸਲ ਕਰਨਾ ਪੈ ਜਾਂਦਾ, ਪਰ ਕੋਸ਼ਿਸ਼ ਕਰਾਂਗੇ ਵੀਡੀਓ ਬਣਾਈਏ, ਕਿਉਂਕਿ ਗਾਣਾ ਬਣਿਆ ਬਹੁਤ ਘੈਂਟ ਹੈਗਾ, ਬਹੁਤ ਜ਼ਿਆਦਾ ਘੈਂਟ ਆ। ਕੰਪੋਜੀਸ਼ਨ ਇੰਨੀ ਵਧੀਆ ਹੈਗੀ ਹੈ ਨਾ ਵੀ ਮੇਰੇ ਦਿਲ ਨੂੰ ਪੂਰੀ ਐਂ ਲੱਗਦੀ ਹੈ ਵੀ ਹਾਂ, ਹੈਗਾ ਗੀਤ ਗਾਣਾ ਬਣਿਆ ਹੈਗਾ। ਤੇ ਲਿਖਿਆ ਹੈਗਾ ਮੇਰੇ ਇੱਕ ਖਾਸ ਦੋਸਤ ਨੇ, ਮੇਰੇ ਛੋਟੇ ਭਰਾ ਨੇ, ਬਹੁਤ ਵਧੀਆ ਲਿਖਦਾ ਹੈਗਾ। ਤੇ ਆਪਾਂ ਉਹਨਾਂ ਦਾ ਵੀ ਨਾਮ ਤੁਹਾਨੂੰ ਜਲਦੀ ਅਨਾਉਂਸ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਬਲੌਗ ਦੇ ਵਿੱਚ ਵੀ ਉਹਨਾਂ ਨੂੰ ਮਿਲਾਈਏ ਤੁਹਾਡੇ ਨਾਲ, ਹੈ ਨਾ। ਤੇ ਬਹੁਤ ਸੋਹਣਾ ਪਰਿਵਾਰਕ ਗਾਣਾ ਹੈ, ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਵਾਲਾ ਗਾਣਾ ਹੈਗਾ। ਤੇ ਬਸ ਇਹੀ ਹੈ ਵੀ ਤੁਸੀਂ ਪਿਆਰ ਦਿਓ ਬਹੁਤ ਉਹਨੂੰ। ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਬਸ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਤੇ ਦੁਬਾਰਾ ਮਿਲਦੇ ਹਾਂ ਜੀ ਫਿਰ ਆਪਾਂ, ਦੁਬਾਰੇ ਦੇਖਦੇ ਹਾਂ ਕਿੱਧਰ ਨੂੰ ਜਾਣਾ ਆਪਾਂ ਨੇ, ਕੀ ਕੀ ਕੰਮ ਕਰਨੇ ਨੇ। ਹਜੇ ਜਿੰਨਾ ਕੁ ਦਿਨ ਰਹਿੰਦਾ, ਹਜੇ ਦੁਪਹਿਰੇ ਹੀ ਹੋਇਆ ਤੇ ਭਕਾਈ ਆਪਣੀ ਹਜੇ ਖਾਸੀ ਹੋਣੀ ਹੈ, ਕਿਉਂਕਿ ਵਿੱਚ ਵਿੱਚ ਘਰ ਦੇ ਕੰਮ ਵੀ ਕਰਨੇ ਪੈਂਦੇ ਨੇ। ਸਵੇਰੇ ਹੀ ਪਹਿਲਾਂ ਮੈਂ ਦੁੱਧ ਪਾ ਕੇ ਆਉਣਾ ਡੇਅਰੀ ਦੇ ਵਿੱਚ, ਕਿਉਂਕਿ ਖੇਤ ਜੀਰੀ ਦਾ ਕੰਮ ਚੱਲ ਰਿਹਾ। ਅੱਗੇ ਭਰਾ ਹੁਣੀ ਪਾ ਆਉਂਦੇ ਤੇ ਹਨਾ, ਹੁਣ ਉੱਧਰ ਖੇਤ ਨੇ ਜੀਰੀ ਦੇ, ਝੋਨਾ ਲਾ ਰਹੇ ਨੇ। ਤੇ ਸ਼ਾਮ ਨੂੰ ਫੇਰ ਆਪਾਂ ਨੇ 6, 6:30 ਵਜੇ ਫੇਰ ਦੁੱਧ ਪਾ ਕੇ ਆਉਣਾ ਹੁੰਦਾ ਤੇ ਵਿੱਚ ਦੀ ਹੋਰ ਵੀ ਇੱਕ ਦੋ ਕੰਮ ਹੋ ਜਾਂਦੇ ਨੇ। ਕਦੇ ਖੇਤ ਗੇੜਾ ਲੱਗ ਜਾਂਦਾ ਹੈ ਤੇ ਕਦੇ ਦੁਕਾਨ ਤੇ, ਕਦੇ ਕਿਤੇ, ਕਦੇ ਕਿਤੇ, ਇੱਦਾਂ ਹਨਾ। ਹੁਣ ਘਰ ਦੇ ਜਿਹੜੇ ਮਾੜੇ ਮੋਟੇ ਕੰਮ ਨੇ ਉਹ ਮੇਰੇ ਤੇ ਆ ਜਾਂਦੇ ਨੇ ਫਿਰ ਜਦੋਂ ਕੰਮ ਦੀ ਰੁੱਤ ਹੁੰਦੀ ਹੈ। ਤੇ ਦੇਖਦੇ ਹਾਂ ਜੇ ਕਿਧਰੇ ਗਏ ਤਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ। ਲਓ ਜੀ, ਹੁਣ ਆਪਾਂ ਆ ਗਏ ਵਿਹੜੇ ਦੇ ਵਿੱਚ। ਤੁਸੀਂ ਪਿੱਛੇ ਬੂਟੇ ਹਿੱਲਦੇ ਦੇਖ ਸਕਦੇ ਹੋ, ਗਮਲਿਆਂ ਦੇ ਵਿੱਚ ਹਵਾ ਕਿੰਨੀ ਸੋਹਣੀ ਚੱਲ ਪਈ। ਤੇ ਇੱਥੇ ਹੁਣ ਬਹੁਤ ਸੋਹਣੀ ਸੋਹਣੀ ਹਵਾ ਲੱਗਦੀ ਹੈ, ਠੰਡੀ ਠੰਡੀ। ਦੇਖੋ ਕਿੰਨੇ ਸੋਹਣੇ ਲੱਗਦੇ ਨੇ ਵਿੱਚ ਬੂਟੇ ਹਿੱਲਦੇ। ਤੇ ਹੁਣ ਆਪਾਂ ਵਿਹੜੇ ਦੇ ਵਿੱਚ ਬੈਠਾਂਗੇ ਘੰਟਾ। ਦੇਖੋ ਜੀ, ਮੌਸਮ ਬਦਲ ਗਿਆ, ਬੱਦਲ ਹੋ ਗਿਆ ਕਾਫੀ। ਪਹਿਲਾਂ ਬਹੁਤ ਜ਼ਿਆਦਾ ਗਰਮੀ ਸੀ, ਪਰ ਹੁਣ ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ ਠੰਡਾ। ਤੇ ਚਲੋ ਸ਼ੁਕਰ ਹੈ ਕੰਮ ਵਾਲਿਆਂ ਨੂੰ ਸ਼ਾਂਤੀ ਰਹੂ ਇਹੋ ਜਿਹੇ ਮੌਸਮ ਦੇ ਵਿੱਚ, ਕੰਮ ਕਰਨਗੇ ਵਿਚਾਰੇ। ਤਾਂ ਕਰਕੇ ਚਲੋ ਉਹਨਾਂ ਵਾਸਤੇ ਬਹੁਤ ਵਧੀਆ ਰੱਬ ਨੇ ਸੋਚੀ ਹੈ। ਤੇ ਇੱਦਾਂ ਹੀ ਹੁਣ 10-20 ਦਿਨ ਠੰਡ ਰੱਖ ਲਏ, ਚੱਲ ਇੰਨੇ ਕੰਮ ਨਿਬੜ ਜੂਗਾ। ਲਓ ਜੀ, ਸ਼ਾਮ ਹੋ ਗਈ, ਹੁਣ ਆਪਾਂ ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ। ਕੱਲ੍ਹ ਨੂੰ ਮਿਲਾਂਗੇ ਜੀ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।